ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ
ਡਿਸਕਸ਼ਨ ਵਿਦ Nuh Sas।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਵਧਾਈਆਂ।
ਆ ਪਹਿਲਾਂ ਤਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ ਤੇ ਅੱਜ ਅਸੀਂ ਇਸੇ ਵਿਸ਼ੇ ਤੇ ਗੱਲ ਕਰਾਂਗੇ।
ਵਿਆਹ ਪੁਰਬ ਦੀਆਂ ਜੀ।
ਮਹਾਰਾਜ ਜੀ ਨੇ ਗ੍ਰਸਤੀ ਜੀਵਨ ਧਾਰਿਆ ਸੀ ਤੇ ਉਹਨਾਂ ਨੇ ਸਾਨੂੰ ਗ੍ਰਸਤੀ ਜੀਵਨ ਧਾਰ ਕੇ ਸਾਨੂੰ ਕੀ ਪ੍ਰੇਰਨਾ ਦਿੱਤੀ ਸੀ, ਕੀ ਸਿੱਖਿਆ ਦਿੱਤੀ ਸੀ। ਅੱਜ ਆਪਾਂ ਅੱਜ ਸਿਮਰਨ ਨਾਲ ਗੱਲ ਕਰਦੇ ਹਾਂ।
ਜੀ।
ਸਿਮਰਨ, ਮਹਾਰਾਜ ਜੀ ਦਾ ਵਿਆਹ ਕਦੋਂ ਹੋਇਆ ਸੀ?
ਜੀ, ਮਹਾਰਾਜ ਜੀ ਦਾ ਵਿਆਹ ਹੋਇਆ ਤਾਂ ਜੀ ਚੌਵੀ ਸਤੰਬਰ ਚੌਦਾਂ ਸੌ ਸਤਾਸੀ ਦੇ ਵਿੱਚ ਹੋਇਆ ਸੀ ਤੇ ਜਿਹੜੇ ਪਹਿਲੇ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਾਸੀ ਦੇ ਵਿੱਚ ਰਾਏ ਭੋਏ ਦੀ ਤਲਵੰਡੀ ਵਿਖੇ ਹੋਇਆ ਸੀ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਦਾ ਨਾਮ ਮਹਿਤਾ ਕਾਲੂ ਸੀ ਤੇ ਉਹਨਾਂ ਦੀ ਮਾਤਾ ਜੀ ਦਾ ਨਾਮ ਤ੍ਰਿਪਤਾ ਦੇਵੀ ਸੀ।
ਕਾਲੂ ਸੇਧ ਦਿੱਤੀ ਆ।
ਜੀ।
ਤੇ ਬਸ ਇਹਦੇ ਬਾਰੇ ਜਰਾ ਕੁ ਦੱਸੋ, ਮਹਾਰਾਜ ਜੀ ਦਾ ਵਿਆਹ ਕਦੋਂ ਹੋਇਆ ਸੀ?
ਜੀ ਜੀ, ਮਹਾਰਾਜ ਜੀ ਦਾ ਵਿਆਹ ਜੀ ਚੌਦਾਂ ਸੌ ਸਤਾਸੀ ਈਸਵੀ ਦੇ ਵਿੱਚ ਹੋਇਆ ਸੀ। ਅਹ ਸੁਲਤਾਨਪੁਰ ਤੋਂ ਸੁਲਤਾਨਪੁਰ ਲੋਧੀ ਤੋਂ ਉਹਨਾਂ ਦੀ ਬਰਾਤ ਹੈ ਜਿਹੜੀ ਬਟਾਲੇ ਗਈ ਸੀ ਤੇ ਉੱਥੇ ਇੱਕ ਗੁਰਦੁਆਰਾ ਸਾਹਿਬ, ਕੰਧ ਸਾਹਿਬ ਗੁਰਦੁਆਰਾ ਸਾਹਿਬ ਸਥਿਤ ਹੈ, ਜਿੱਥੇ ਕਿ ਮਹਾਰਾਜ ਜੀ ਦੀ ਜਿਹੜੀ ਬਰਾਤ ਆ, ਬਰਾਤ ਨੂੰ ਉਤਾਰਿਆ ਸੀ।
ਜੀ।
ਤੇ ਜਦੋਂ ਉੱਥੇ ਬਰਾਤ ਨੂੰ ਉਤਾਰਿਆ ਸੀ ਆਪਣੇ ਪਹਿਲੇ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ, ਉੱਥੇ ਇੱਕ ਕੱਚੀ ਕੰਧ ਸੀ, ਕੱਚੀ ਕੰਧ ਕੋਲ ਬੈਠ ਗਏ ਸੀ। ਉੱਥੋਂ ਦੇ ਇੱਕ ਮਾਤਾ ਜੀ ਨੇ ਕਿਹਾ ਸੀ ਕਿ ਪੁੱਤਰ ਤੂੰ ਇਹ ਕੰਧ ਡਿੱਗਣ ਵਾਲੀ ਹੈ, ਇਹ ਕੰਧ ਕੱਚੀ ਹੈ, ਤੁਸੀਂ ਇੱਥੇ ਬੈਠੇ ਹੋ। ਤਾਂ ਮਹਾਰਾਜ ਜੀ ਦੇ ਮੂੰਹ ਦੇ ਵਿੱਚੋਂ ਸਹਿ ਸੁਭਾਅ ਇਹ ਬਚਨ ਨਿਕਲਿਆ ਸੀ ਕਿ ਇਹ ਕੰਧ ਹੈ ਜਿਹੜੀ ਜੁਗਾ ਜੁਗਾ ਤੱਕ ਇਦਾਂ ਹੀ ਰਹੇਗੀ ਤੇ ਸਾਡੇ ਵਿਆਹ ਦੀ ਨਿਸ਼ਾਨੀ ਬਣੇਗੀ।
ਬਿਲਕੁਲ ਬਿਲਕੁਲ ਜੀ।
ਤੇ ਉਹ ਕੰਧ ਜੀ ਅੱਜ ਵੀ ਉੱਥੇ ਸਥਿਤ ਹੈ, ਉਸ ਕੰਧ ਨੂੰ ਸ਼ੀਸ਼ਿਆਂ ਦੇ ਨਾਲ ਮੜਿਆ ਹੋਇਆ
ਤੇ ਮਹਾਰਾਜ ਜੀ ਨੇ ਸਾਨੂੰ ਵਿਆਹ ਕਰਵਾ ਕੇ ਸਾਨੂੰ ਵੀ ਇਹ ਇਸ ਸਿਧਾਂਤ ਬਾਰੇ ਦੱਸਿਆ ਹੈ ਕਿ ਗ੍ਰਸਤੀ ਜੀਵਨ ਵੀ ਜ਼ਰੂਰੀ ਆ।
ਜੀ।
ਤੁਸੀਂ ਗ੍ਰਸਤ ਵਿੱਚ ਰਹਿ ਕੇ ਵੀ ਪਰਮਾਤਮਾ ਦੀ ਭਜਨ ਬੰਦਗੀ ਕਰ ਸਕਦੇ ਹੋ, ਪਰਮਾਤਮਾ ਨਾਲ ਜੁੜ ਸਕਦੇ ਹੋ। ਤੁਹਾਨੂੰ ਕੁਛ ਵੀ ਬਣਨ ਦੀ ਲੋੜ ਨਹੀਂ, ਜਾਂ ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ, ਜਾਂ ਆਪਣਾ ਪਰਿਵਾਰ ਛੱਡਣ ਦੀ ਲੋੜ ਨਹੀਂ।
ਜੀ ਜੀ
ਮਹਾਰਾਜ ਜੀਆਂ ਨੇ ਸਾਨੂੰ ਸਾਰਾ ਕੁਝ ਕਰਕੇ ਦੱਸਿਆ। ਜੇ ਮਹਾਰਾਜ ਜੀ ਨੇ ਆਪਣਾ ਪਰਿਵਾਰ ਵੀ ਛੱਡਿਆ ਸੀ ਤੇ ਉਹਨਾਂ ਲਈ ਬਹੁਤ ਜ਼ਰੂਰੀ ਸੀ, ਕਿਉਂਕਿ ਉਹਨਾਂ ਨੇ ਉਦਾਸੀਆਂ ਕਰਨੀਆਂ ਸੀ, ਇਸ ਕਰਕੇ ਉਹਨਾਂ ਨੇ ਆਪਣਾ ਪਰਿਵਾਰ ਛੱਡਿਆ ਤੇ ਸਾਨੂੰ ਇਹ ਜ਼ਰੂਰੀ ਕਿਹਾ ਕਿ ਤੁਸੀਂ ਗ੍ਰਸਤ ਧਾਰਨ ਕਰੋ ਤਾਂ ਕਿ ਤੁਹਾਨੂੰ ਇੱਧਰ ਉੱਧਰ ਤੇ ਭਟਕਣਾ ਨਾ ਪਵੇ ਤੇ ਤੁਸੀਂ ਆਪਣੇ ਪਰਿਵਾਰ ਦੇ ਨਾਲ ਜੁੜ ਕੇ ਪਰਮਾਤਮਾ ਨੂੰ ਵਧੀਆ ਤਰ੍ਹਾਂ ਜਪ ਸਕਦੇ ਹੋ, ਨਾਲ ਨਾਲ ਆਪਣੇ ਪਰਮਾਤਮਾ ਦੀ ਸੇਵਾ ਵੀ ਕਰ ਸਕਦੇ ਹੋ।
ਜੀ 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 ਜੀ
ਤੇ
ਮਹਾਰਾਜ ਜੀ ਦਾ ਵਿਆਹ ਮਾਤਾ ਸੁਲੱਖਣੀ ਜੀ ਦੇ ਨਾਲ ਹੋਇਆ ਸੀ। ਮਾਤਾ ਮਾਤਾ ਸੁਲੱਖਣੀ ਜੀ ਦੇ ਪਿਤਾ ਜੀ ਦਾ ਨਾਮ ਮੂਲ ਚੰਦ ਸੀ ਤੇ ਉਹਨਾਂ ਦੀ ਮਾਤਾ ਦਾ ਨਾਮ ਸੀ ਚੰਦੋ ਰਾਣੀ ਸੀ। ਤੇ ਡੇਰਾ ਬਾਬਾ ਸਾਹਿਬ ਗੁਰਦੁਆਰਾ ਸਾਹਿਬ ਵੀ ਜੀ ਉੱਥੇ ਸਥਿਤ ਹੈ, ਉੱਥੇ ਬਾਬਾ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੀਆਂ ਲਾਵਾਂ ਹੋਈਆਂ ਸੀ ਤੇ ਬਾਬਾ ਗੁਰੂ ਨਾਨਕ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜੀਆਂ ਆਪਣੀਆਂ ਵਿਆਹ ਦੀਆਂ ਲਾਵਾਂ ਸੀ, ਪ੍ਰਕਿਰਿਆਵਾਂ ਕੀਤੀਆਂ ਸੀਗੀਆਂ, ਉਹ ਮੂਲ ਮੰਤਰ ਧਾਰ ਕੇ ਕੀਤੀਆਂ ਸੀ।
ਤੇ ਸਿਮਰਨ, ਆਪਾਂ ਨੂੰ ਮਹਾਰਾਜ ਜੀ ਨੇ ਇਹ ਇਹ ਵੀ ਦੱਸਿਆ ਹੈ ਕਿ ਤੁਸੀਂ ਆਪਣੇ ਗ੍ਰਸਤੀ ਜੀਵਨ ਦੇ ਵਿੱਚ ਰਹਿ ਕੇ ਨਾਮ ਸਿਮਰਨ ਤੇ ਹੱਕ ਸੱਚ ਦੀ ਕਮਾਈ ਦੇ ਨਾਲ ਨਾਮ ਜਪੋ, ਵੰਡ ਛਕੋ, ਕਿਰਤ ਕਰਨ ਦੀ ਤੇ ਸਾਨੂੰ ਇਹ ਉਹ ਦੇ ਕੇ ਗਏ ਨੇ,
ਜੀ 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 ਕਿਰਤ ਕਰੋ। ਜੀ ਜੀ ਸਿਧਾਂਤ ਦੇ ਕੇ ਗਏ ਨੇ ਕਿ ਵੰਡ
ਸਿਧਾਂਤ ਦੇ ਕੇ ਗਏ ਨੇ ਕਿ ਤੁਸੀਂ ਗ੍ਰਸਤੀ ਦੇ ਵਿੱਚ ਰਹਿ ਕੇ ਤੁਸੀਂ ਇਹ ਸਾਰਾ ਕੁਝ ਕਰਨਾ ਹੈ।
ਜੀ ਜੀ ਵੰਡ ਛਕੋ ਕਿ ਸਾਰਿਆਂ ਦੇ ਨਾਲ ਸਾਰਿਆਂ ਦੇ ਨਾਲ ਆਪਣੀ ਚੀਜ਼ ਨੂੰ ਸਾਂਝਾ ਕਰੋ, ਲੋੜ ਮੁਤਾਬਕ ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਦੀ ਸੇਵਾ ਕਰੋ ਤੇ ਕਿਰਤ ਕਰੋ ਕਿ ਬਿਨਾਂ ਕਿਸੇ ਧੋਖਾ ਧੜੀ ਤੋਂ, ਬਿਨ ਆਪਣੀ ਇਮਾਨਦਾਰੀ ਦੇ ਨਾਲ ਆਪਣੀ ਕਿਰਤ ਕਰੋ ਤੇ ਨਾਮ ਜਪੋ ਕਿ ਹਰ ਵੇਲੇ ਕਿ ਹਰ ਮੁਸੀਬਤ ਦੇ ਵਿੱਚ, ਹਰ ਇੱਕ ਦੁੱਖ ਦੀ ਘੜੀ ਦੇ ਵਿੱਚ ਆਪਣਾ ਨਾਮ ਜਪਣਾ ਚਾਹੀਦਾ ਹੈ।
ਹਰ ਕੰਮਕਾਰ ਕਰਦੇ ਪਰਮਾਤਮਾ ਨੂੰ ਯਾਦ ਕਰਦੇ ਰਹੋ, ਸਿਮਰਨ ਕਰਦੇ ਰਹੋ।
ਜੀ
ਕੰਮ ਤੁਸੀਂ ਭਾਵੇਂ ਕੋਈ ਵੀ ਕਰਦੇ ਹੋ, ਜਿਵੇਂ ਕਹਿੰਦੇ ਨੇ ਉਹ ਸੌਖਾ ਜਿਹਾ ਇੱਕ ਕਹਿੰਦੇ ਹੁੰਦੇ ਸੀ, ਸੁਣਦੇ ਹੁੰਦੇ ਸੀ, ਅਹ ਤੇ ਇਹ ਮੈਂ ਬਹੁਤ ਲੰਮੇ ਸਮੇਂ ਤੋਂ ਸੁਣਦੀ ਆਈ ਹਾਂ।
ਜੀ ਜੀ
ਤਾਂ ਗੁਰੂ ਨਾਨਕ ਸਾਹਿਬ ਨੇ ਸਾਨੂੰ ਇਹੀ ਸਿਖਾਇਆ, ਤੁਸੀਂ ਕੰਮਾਂ ਕਾਰਾਂ ਦੇ ਵਿੱਚ ਜੁੜ ਕੇ, ਆਪਣੇ ਪਰਿਵਾਰ ਨਾਲ ਜੁੜ ਕੇ, ਗ੍ਰਸਤੀ ਜੀਵਨ ਦੇ ਨਾਲ ਜੁੜ ਕੇ ਪਰਮਾਤਮਾ ਨੂੰ ਮਿਲ ਸਕਦੇ ਹੋ। ਤੁਹਾਨੂੰ ਕੁਝ ਵੀ ਛੱਡਣ ਦੀ ਲੋੜ ਨਹੀਂ ਹੈ। ਤਾਂ ਸਾਰਿਆਂ ਨੂੰ ਅਸੀਂ ਇਹੀ ਕਰਾਂਗੇ, ਕਹਾਂਗੇ ਕਿ ਆਪਣੇ ਪਰਿਵਾਰ ਦੇ ਨਾਲ ਮਿਲ ਕੇ ਨਾਮ ਬੰਦਗੀ, ਭਜਨ ਬੰਦਗੀ ਨਾਲ ਜੁੜ ਕੇ ਪਰਮਾਤਮਾ ਦੀ ਆਰਾਧਨਾ ਕਰਦੇ ਰਹੋ। ਇੱਕ ਮਹਾਰਾਜ ਜੀਆਂ ਨੇ ਆਪਾਂ ਨੂੰ ਇੱਕ ਔਰਤ ਨੂੰ ਵਡਿਆਈ ਦਿੱਤੀ ਹੈ, ਹਨਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਕਿਉਂਕਿ ਇਹ ਔਰਤ ਕਹਿੰਦ ਮਹਾਰਾਜ ਜੀ ਕਹਿੰਦੇ ਵੀ ਇਹ ਰਾਜੇ ਮਹਾਰਾਜਿਆਂ ਨੂੰ, ਸਾਧੂ ਸੰਤਾਂ ਨੂੰ, ਪੀਰ ਪੈਗੰਬਰਾਂ ਨੂੰ ਜਨਮ ਦੇਣ ਵਾਲੀ ਹੈ ਤੇ ਇਹਨੂੰ ਮੰਦਾ ਨਹੀਂ ਆਖਣਾ।
ਜੀ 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 ਆਖੀਏ ਜਿਤ ਜੰਮੇ ਰਾਜਾਨ। ਜੀ ਜੀ ਜੀ
ਮਹਾਰਾਜ ਜੀ ਨੇ ਇਹਨੂੰ ਬਹੁਤ ਵੱਡੀ ਵਡਿਆਈ ਦਿੱਤੀ ਆ ਤੇ ਮਹਾਰਾਜ ਜੀ ਨੇ ਚਾਰ ਉਦਾਸੀਆਂ ਕੀਤੀਆਂ ਤੇ ਸੰਸਾਰ ਦੀ ਭਲਾਈ ਵਾਸਤੇ, ਲੋਕ ਦੀ ਲੋਕਾਂ ਦੀ ਭਲਾਈ ਵਾਸਤੇ।
ਜੀ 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 ਉਹਨਾਂ ਨੇ ਉਹਨਾਂ ਦੀ ਸਿੱਖਿਆ ਤੋਂ ਇਹ ਵੀ ਸਿੱਖਿਆ ਪ੍ਰਾਪਤ ਹੁੰਦੀ ਹੈ ਕਿ ਆਤਮਿਕ ਜੀਵਨ ਤੇ ਸਾਡਾ ਧਰਮ ਨਿਰਪੱਖ ਸਾਡੀ ਘਰੇਲੂ ਜੀਵਨ ਦੇ ਨਾਲ ਜੁੜਿਆ ਹੋਇਆ ਹੈ।
ਤੇ ਹਾਂ, ਤੇ ਉਹ ਮਾਤਾ ਤ੍ਰਿਪਤਾ ਜੀ ਨੇ, ਅ ਮਾਤਾ ਸੁਲੱਖਣੀ ਜੀ ਨੇ ਘਰ ਘਰ ਵਿੱਚ ਰਹਿ ਕੇ ਗ੍ਰਸਤੀ ਜੀਵਨ ਨੂੰ ਸੰਭਾਲਦਿਆਂ ਹੋਇਆਂ ਉਹਨਾਂ ਨੇ ਆਪਣੇ ਪਰਿਵਾਰ ਨੂੰ ਸੰਭਾਲਿਆ, ਬੱਚਿਆਂ ਨੂੰ ਸੰਭਾਲਿਆ। ਮਹਾਰਾਜ ਜੀ ਚਾਰ ਉਦਾਸੀਆਂ ਤੇ ਜਦੋਂ ਚਲੇ ਗਏ ਸੀ, ਤੇ ਸੋ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਵੀ ਮਾਤਾ ਸੁਲੱਖਣੀ ਤਰ੍ਹਾਂ ਤੇ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰੀਏ ਤੇ ਆਪਣੇ ਪਰਿਵਾਰ ਨੂੰ ਸੰਭਾਲੀਏ, ਪਰਿਵਾਰ ਨੂੰ ਸੰਭਾਲਦਿਆਂ ਕਿਰਤ ਕਰੀਏ, ਨਾਮ ਜਪੀਏ, ਵੰਡ ਛਕੀਏ ਤੇ ਸਭ ਨੂੰ ਪਿਆਰ ਵੰਡੀਏ।
ਜੀ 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 ਜੀ
ਤੇ ਆਓ ਹੁਣ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਮਿਲਦੇ ਹਾਂ।
ਜੀ ਜੀ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਜੀ। ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਆਪਾਂ ਮੰਮਾ ਨਾਲ ਗੱਲਬਾਤ ਕਰਦੇ ਹਾਂ ਜੀ, ਇਸ ਗੁਰਦੁਆਰਾ ਸਾਹਿਬ ਬਾਰੇ ਸਾਨੂੰ ਕੁਝ ਦੱਸੋ।
ਸਿਮਰਨ, ਇਹ ਗੁਰਦੁਆਰਾ ਟਿੱਬੀ ਸਾਹਿਬ ਹੈ ਜੋ ਕਿ ਰੋਪੜ ਦੇ ਵਿੱਚ ਹੈ ਤੇ ਇੱਥੇ ਸਤਲੁਜ ਦਰਿਆ ਵੀ ਹੈ।
ਜੀ ਜੀ ਜੀ
ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ ਹੈ, ਸੁਸ਼ੋਭਿਤ ਹੈ ਇਹ ਗੁਰਦੁਆਰਾ ਸਾਹਿਬ।
ਜੀ
ਗੁਰਦੁਆਰਾ ਸਾਹਿਬ ਬਹੁਤ ਸੋਹਣਾ, ਬਹੁਤ ਸੋਹਣੀ ਲੋਕੇਸ਼ਨ ਹੈ ਤੇ ਦੇਖੋ ਸਾਰੇ ਪਾਸੇ
ਜੀ
ਇੱਧਰ ਬਹੁਤ ਸੋਹਣੀ ਲੋਕੇਸ਼ਨ ਆ ਤੇ ਗਰੀਨਰੀ ਬਹੁਤ ਅੱਛੀ ਆ, ਬਹੁਤ ਖੁੱਲਾ ਖੁੱਲਾ ਏਰੀਆ ਆ। ਇੱਥੇ ਬਹੁਤ ਠੰਡੀਆਂ ਹਵਾਵਾਂ ਵੀ ਆਉਂਦੀਆਂ ਨੇ ਕਿਉਂਕਿ ਕੋਲ ਪਾਣੀ ਹੈ। ਬਹੁਤ ਵਧੀਆ ਲੱਗਦਾ ਇੱਥੇ ਦਰਸ਼ਨ ਦੀਦਾਰੇ ਕਰਨ ਵਾਸਤੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ। ਤੇ ਅੱਜ ਸਾਡਾ ਵੀ ਮਨ ਬਣਿਆ ਕਿ ਅੱਜ ਅਸੀਂ ਵੀ ਗੁਰਦੁਆਰਾ ਟਿੱਬੀ ਸਾਹਿਬ ਦੇ ਦਰਸ਼ਨ ਕਰੀਏ ਤੇ ਨਾਲੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਆਓ ਆਪਾਂ ਗੁਰਦੁਆਰਾ ਸਾਹਿਬ ਚੱਲੀਏ ਤੇ ਤੁਹਾਨੂੰ ਅੰਦਰ ਦਰਸ਼ਨ ਕਰਵਾਉਂਦੇ ਆ।
ਜੀ ਜੀ ਬਿਲਕੁਲ।
ਵਿੱਚ ਸਾਨੂੰ ਵੀ ਦਿਖਾ ਦਿਓ ਥੋੜਾ ਜਿਹਾ।
ਬਿਨ ਸਤਿਗੁਰ ਸੇ ਬਹੁਤਾ ਦੁਖ ਲਾਗਾ, ਜੁਗ ਚਾਰੇ ਦੁਖ ਸੁਖ ਜਾਤੇ, ਸਭ ਦੇ ਦਾਤਾ ਮੇਲ ਮਿਲਾਵੋ ਸਤਿਗੁਰ ਦਾ।
ਵਾਹਿਗੁਰੂ ਜੀ ਕਾ ਖਾਲਸਾ।
ਹਰ
ਗੁਰਦੁਆਰਾ
ਕਿਰਪਾ ਕਰੋ ਤੁਮ ਪਿਆਰੀ, ਹਰ ਨਿਰਮਲ ਸਤਿਗੁਰ ਦਾਤਾ ਮੇਲ ਮਿਲਾਵੋ ਸਤਿਗੁਰ ਦਾਤਾ ਮੇਲ ਆਵਾ।
ਮੇਰਾ ਅੱਗੇ ਦੇ
ਕਿਰਪਾ ਕਰੋ ਤੁਮ ਪਿਆਰੀ, ਕਿਰਪਾ ਕਰੋ ਤੁਮ ਪਿਆਰੇ, ਹਰ ਜੀਉ ਕਿਰਪਾ ਕਰੋ, ਹਰ ਜੀਉ ਕਿਰਪਾ ਕਰੋ, ਕਿਰਪਾ ਕਰੋ ਤੁਮ।
ਕਰੋ ਦਰਸ਼ਨ ਸਤਲੁਜ ਦਰਿਆ ਦੇ, ਬਿਲਕੁਲ ਗੁਰਦੁਆਰਾ ਸਾਹਿਬ ਦੇ ਬਿਲਕੁਲ ਕੰਢੇ ਤੇ ਹੈ ਤੇ ਪਾਣੀ ਬਹੁਤ ਆ ਰਿਹਾ ਹੈ। ਬਹੁਤ ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਇਹ ਇਸੇ ਦਰਿਆ ਦਾ ਪਾਣੀ ਅੱਗੇ ਜਾ ਰਿਹਾ ਤੇ ਅੱਗੇ ਜਾ ਕੇ ਬਿਆਸਾ ਦਰਿਆ 'ਚ ਰਲ ਜਾਂਦਾ ਹੈ।
ਹਰੀਕੇ ਪੱਤਣ, ਗੁਰਦਾਸਪੁਰ, ਵਿਆਸ ਵਿਆਸਾ ਤੇ ਸਤਲੁਜ ਅੱਗੇ ਜਾ ਕੇ ਇਕੱਠੇ ਹੋ ਜਾਂਦੇ ਨੇ। ਸੋ ਇਹ ਸੀ ਗੁਰਦੁਆਰਾ ਟਿੱਬੀ ਸਾਹਿਬ ਤੇ ਤੁਸੀਂ ਦਰਸ਼ਨ ਇਹਦੇ ਕਰ ਹੀ ਲੈਣੇ ਨੇ। ਤੇ ਦਰਿਆ ਵੀ ਸੀ ਕੋਲ, ਦਰਿਆ ਦਾ ਪਾਣੀ ਦੇਖ ਲਿਆ, ਅੱਗੇ ਵਿਆਸਾ ਦਰਿਆ 'ਚ ਜਾ ਕੇ ਰਲ ਜਾਂਦਾ ਹੈ। ਸੋ ਅਸੀਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ ਜੀ ਜੀ।
ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਇਸ ਅਹ, ਸਾਡੀ ਵੀਡੀਓ ਚੰਗੀ ਲੱਗੀ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਰੱਬ ਰਾਖਾ ਜੀ।
ਰੱਬ ਰਾਖਾ ਜੀ।